ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ। ਅੱਜ ਅਸੀਂ ਮੇਰੀ ਜਠਾਣੀ ਦੇ ਘਰ ਪਹੁੰਚੇ ਹਾਂ, ਖੇਤ ਰਹਿੰਦੇ ਆ ਇਹ, ਤੇ ਇੱਥੇ ਸਾਰੇ ਸਰੀਕੇ ਨੂੰ ਬੁਲਾਇਆ ਗਿਆ ਤੇ ਕਿਉਂਕਿ ਬੇਟੀ ਦੀ ਜੋ ਬੇਟੀ ਕੋਲੇ ਲੜਕਾ ਹੋਇਆ, ਉਸਦੀ ਪੰਜੀਰੀ ਲੈ ਕੇ ਜਾਣਾ ਦੋਹਤੇ ਦੀ, ਤੇ ਉਹਦੇ ਕਰਕੇ ਸਾਰੇ ਸਾਰਿਆਂ ਨੂੰ ਬੁਲਾਇਆ ਗਿਆ ਸਮਾਨ ਦਿਖਾਉਣ ਵਾਸਤੇ, ਜਿਵੇਂ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਰਿਵਾਜ ਹੁੰਦਾ। ਜੋ ਸਮਾਨ ਆ ਆਪਾਂ ਹੁਣ ਚਾਚੀ ਜੀ ਨੂੰ ਸੁਭਾਤਾ, ਉਹ ਆਪੇ ਸਾਰਿਆਂ ਨੂੰ ਦਿਖਾਈ ਜਾਣਗੇ।
ਫੋਨ ਖਾਲੀ ਪਿਆ, ਮੈਂ ਉਹ ਇਹ ਵੀ ਭਰਿਆ ਪਿਆ, ਉਹ ਵੀਡੀਓ ਨਾ ਆਉਂਦੀ ਡਿਲੀਟ ਕਰ ਕਰਕੇ ਉਹ ਤਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਟ੍ਰੇਨਿੰਗ ਵਾਲੀਆਂ।
ਹਾਂਜੀ, ਇਹ ਹੋ ਗਿਆ ਸਮਾਨ ਤੇ ਜੋ ਬੱਚੇ ਦੇ ਗਲ ਵਿੱਚ ਪਾਇਆ ਜਾਂਦਾ ਕੰਡਾ ਚਾਂਦੀ ਦਾ, ਤੇ ਇਹ ਮਾਮੇ ਵੱਲੋਂ ਪਵਾਇਆ ਜਾਂਦਾ ਇੱਕ ਲੱਤ ਤੇ ਖੜਾ ਕੇ।
ਕੱਲ ਨੂੰ ਦੋਤੇ ਦੀ ਪੰਜੀਰੀ ਲੈ ਕੇ ਜਾਣਾ ਅਸੀਂ।
ਤੇ ਬਾਕੀ ਲੜਕੇ ਇਹ ਬੇਟੇ ਲਈ ਸ਼ਗਲੇ ਬਣਵਾਏ ਆ ਦੋਹਤੇ ਲਈ, ਤੇ ਇਹ ਗੁੜੀਆ ਲਈ ਈਅਰਿੰਗ ਬਣਵਾਏ ਆ ਗੋਲਡ ਦੇ। ਇਹ ਸਾਰਿਆਂ ਨੂੰ ਹੁਣ ਸਮਾਨ ਦਿਖਾਇਆ। ਚਲੋ ਜੀ, ਸਾਰਿਆਂ ਦੀ ਹੁਣ ਬਣੀ ਜਾਂਦੀ ਹੈ ਵੀਡੀਓ, ਤੇ ਕਿਉਂਕਿ ਸਾਰਿਆਂ ਨੂੰ ਚਾਅ ਹੁੰਦਾ, ਫੋਟੋ ਵੀਡੀਓ ਦਾ ਸ਼ੌਂਕ ਹੁੰਦਾ, ਤੇ ਇਸ ਕਰਕੇ ਇੱਧਰ ਆਪਾਂ ਕੱਪੜਿਆਂ ਦੀ ਦੇਖ ਦਿਖਾਈ ਕਰਤੀ, ਜੋ ਕੱਪੜੇ ਲੈ ਕੇ ਜਾਣੇ ਆ। ਬਾਕੀ ਛੋਟੇ ਬੱਚੇ ਲਈ ਪੀਂਘਾ ਹੋ ਗਿਆ। ਹੁਣ ਕੱਪੜੇ ਦੇਖਣ ਦੇ ਲਈ ਸਾਰੇ ਆ ਚੁੱਕੇ ਆ ਤੇ ਹੁਣ ਅਸੀਂ ਵੀ ਕਰਦੇ ਆ ਘਰ ਨੂੰ ਵਾਪਸੀ। ਸ਼ਾਮ ਦੇ ਛੇ ਵੱਜ ਚੁੱਕੇ ਆ, ਰੋਟੀ ਪਾਣੀ ਬਣਾਉਣਾ ਜਾ ਕੇ, ਤੇ ਚੱਲਦੇ ਆ ਹੁਣ ਘਰ ਨੂੰ।
ਸੁਬਾਹ ਦੀ ਤਿਆਰੀ ਕਰੋ ਹੁਣ, ਕੱਲ ਨੂੰ ਚੱਲਾਂਗੇ। ਜਾਣੇ ਆ ਹੁਣ ਅਸੀਂ। ਖੇਤਾਂ ਦੀ ਸੈਰ ਕਰਦੇ ਫਿਰਦੇ ਅੱਜ। ਆਹ ਦੇਖ, ਆਹ ਬੁੜੀਆਂ ਕੱਸੀ ਤੇ ਬੈਠੀਆਂ ਲੱਚੜੀਆਂ, ਲੈ ਆਹ ਥੜੇ ਤੇ ਬਹਿ ਗਈਆਂ ਚੜ ਕੇ।
ਮੈਥੋਂ ਨਹੀਂ ਚੜਿਆ ਜਾਂਦਾ ਇੰਨਾ।
ਇੱਧਰ ਸੀਤੀ ਭੂਆ ਖੜੀ ਹੈ।
ਵੇਖੀ ਜਾਊ ਹੁਣ ਹੈਗਾ। ਬਸ ਜਾਂਦੀ।
ਨਹਾਉਣਾ ਜਿਹਨੇ ਕੱਸੀ ਤੇ ਨਹਾ ਸਕਦੇ ਆ, ਪਾਣੀ ਬਹੁਤ ਆ।
ਸਾਡੇ ਮੈਂਬਰ ਤਾਂ ਇੱਧਰ ਪਹਿਲਾਂ ਨਾ ਉਹ ਵੀ ਵਿੱਚ ਛਾਲ ਵੀ ਮਾਰ ਕੇ ਦੇਖੋ, ਚੜ੍ਹ ਤਾਂ ਜਾਈ ਰਾਣੀ। ਪਹਿਲਾਂ ਤਾਂ ਭੂਆ ਨੂੰ, ਭੂਆ ਤੂੰ ਪਹਿਲਾਂ ਡਰ ਕੇ ਦਿਖਾ।
ਇੱਧਰ ਇੱਧਰ ਬਣਾ ਦੇ। ਨਹੀਂ ਨਹੀਂ, ਇੱਧਰ ਬਣਾ ਦੇ।
ਭੂਆ ਡੱਡੂ ਵਾਂਗੂ ਤੁਰ। ਭੂਆ।
ਚਲੋ ਜੀ। ਰਾਣੀ ਵੇਖੀ ਬਾਈ ਕਰੀ ਜਾਂਦੀ।